3 ਦਿਨ ਹੋ ਗਏ ਲੱਗੇ ਆ ਜੀ। ਅਸੀਂ ਸੋਸ਼ਲ ਮੀਡੀਆ ਤੇ ਵੀ ਲਿਖ ਕੇ ਪਾਇਆ, ਜੋ ਵੀ ਦਵਾਈਆਂ ਤੋਂ ਲੈ ਕੇ, ਚਾਰੇ ਤੋਂ ਲੈ ਕੇ।
ਹੋਰ ਪਾਰਟੀ ਵਾਲਾ ਆਇਆ ਕੋਈ ਨਜ਼ਰ ਤੁਹਾਨੂੰ?
ਕੋਈ ਦਿਖਿਆ ਜੀ ਕੋਈ? ਆਂਦੇ ਭਗਵੰਤ ਮਾਨ ਦਾ ਹੈਲੀਕਾਪਟਰ, ਮੈਨੂੰ ਤਾਂ ਦਿਖਿਆ ਨਹੀਂ ਉਹ ਵੀ ਕਿਤੇ। ਅਸੀਂ ਤੇ ਲੋਕਾਂ ਨੂੰ ਪੁੱਛਿਆ। ਬਾਦਲ ਸਾਹਿਬ ਨੇ ਵੇਖੋ ਜੀ ਕਿ ਕੱਲ ਇੱਕ ਲਫ਼ਜ਼ ਨਾਲ ਕਿਹਾ ਸੀ ਮਤਲਬ ਕਿ ਬੇੜੀਆਂ ਪਹੁੰਚਾ ਦਾਂਗੇ, ਸ਼ਾਮਾਂ ਤੱਕ ਬੇੜੀਆਂ ਅਵੇਲੇਬਲ ਕਰਾਤੀਆਂ, ਮੈਡੀਕਲ ਸਹੂਲਤਾਂ ਉੱਥੇ ਕੈਂਪ ਲਵਾ ਦਿੱਤੇ।
ਹੈਲੀਕਾਪਟਰ ਵਾਲਾ ਦੇਖਿਆ ਤੁਸੀਂ ਵੀ? ਕਹਿੰਦੇ ਰਾਸ਼ਨ ਵੀ ਵੰਡੇ ਆ ਪਿੰਡਾਂ ਦੇ ਵਿੱਚ।
ਹੈਲੀਕਾਪਟਰ ਨੇ ਰਾਸ਼ਨ ਤੇ ਨਹੀਂ ਵੰਡਿਆ, ਲੋਕਾਂ ਦੀਆਂ ਤਰਪਾਲਾਂ ਜ਼ਰੂਰ ਪਾੜੀਆਂ ਉੱਤੋਂ ਸੁੱਟ ਸੁੱਟ ਕੇ।
ਬਾਦਲ ਸਾਹਿਬ ਨੇ ਜੋ ਕਿਹਾ ਉਹ ਕਰਤਾ, ਤੇ ਭਗਵੰਤ ਮਾਨ ਜੋ ਕਹਿੰਦਾ ਉਹ ਕਰਦਾ ਹੀ ਨਹੀਂ।
ਦੇਖੋ ਜੀ, ਅਸੀਂ ਰਮਦਾਸ ਤੋਂ 11 ਕਿਲੋਮੀਟਰ ਅੱਗੇ ਬੈਠੇ ਆ, ਬਿਲਕੁਲ ਤੁਸੀਂ ਬੰਨ ਦੇ ਉੱਤੇ ਬੈਠੇ ਆ। ਇੱਥੇ ਤੱਕ ਸਰਕਾਰ ਦਾ ਕੋਈ ਵੀ ਜਿਹੜੀ ਆ ਰਿਆਇਤ, ਜਿਹੜੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਪਹੁੰਚੀ। ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਾਂ ਜਿਹੜੀਆਂ ਐਨਜੀਓਜ਼ ਆ, ਉਹੀ ਲੋਕਾਂ ਦੀ ਹੈਲਪ ਕਰਨ ਡੀਆਂ ਵਾ। ਸਰਕਾਰ ਦਾ ਬੰਦਾ ਤੇ ਸਾਨੂੰ 4-5 ਦਿਨ ਹੋ ਗਿਆ ਫੀਲਡ ਦੇ ਵਿੱਚ, ਅਸੀਂ ਤੇ ਅਜੇ ਤੱਕ ਵੇਖਿਆ ਨਹੀਂ।
ਪਿੰਡਾਂ ਦੇ ਹਾਲਾਤ ਮਾੜੇ ਨੇ ਕਿਉਂਕਿ ਪਾਣੀ ਹੱਦ ਤੋਂ ਜ਼ਿਆਦਾ ਆਇਆ ਤੇ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋ ਗਏ। ਤੇ ਜਿੱਥੇ ਪੰਜਾਬ ਸਰਕਾਰ ਦਾਅਵੇ ਕਰ ਰਹੀ ਸੀ ਕਿ ਲੋਕਾਂ ਦੇ ਲਈ ਰਾਹਤ ਸਮੱਗਰੀ ਪਹੁੰਚ ਰਹੀ ਹੈ, ਪਰ ਜੇ ਜ਼ਮੀਨੀ ਹਕੀਕਤ ਦੇਖਿਆ ਜਾਵੇ ਤਾਂ ਪਿੱਛੇ ਮੇਰੇ ਟਰਾਲੀ ਦੇਖ ਰਹੇ ਹੋਵੋਗੇ ਤੇ ਉਧਰਲੇ ਪਾਸੇ ਜਿਹੜਾ ਝੰਡਾ ਲੱਗਿਆ ਸ਼੍ਰੋਮਣੀ ਅਕਾਲੀ ਦਲ ਦਾ, ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਨੇ, ਜ਼ਿਲ੍ਹਾ ਪ੍ਰਧਾਨ ਵੀ ਨੇ ਸਾਡੇ ਨਾਲ। ਗੱਲਬਾਤ ਕਰਦੇ ਹਾਂ ਕਿ ਹੋਰ ਨਹੀਂ ਕੋਈ ਨਜ਼ਰ ਆਇਆ ਰਸਤੇ 'ਚ। ਬਾਈ ਜੀ, ਤੁਸੀਂ ਕੀ ਸੇਵਾ ਕਰਦੇ ਫਿਰਦੇ ਹੋ, ਕਿੰਨੇ ਦਿਨਾਂ ਤੋਂ ਲੱਗੇ?
ਅਸੀਂ ਤੇ 3 ਦਿਨ ਹੋ ਗਏ ਲੱਗੇ ਆ ਜੀ। ਅਸੀਂ ਸੋਸ਼ਲ ਮੀਡੀਆ ਤੇ ਵੀ ਲਿਖ ਕੇ ਪਾਇਆ, ਜੋ ਵੀ ਦਵਾਈਆਂ ਤੋਂ ਲੈ ਕੇ, ਚਾਰੇ ਤੋਂ ਲੈ ਕੇ, ਮਤਲਬ ਫੀਡ, ਅੱਜ ਅਸੀਂ ਪਾਣੀ ਦੀ ਟਰਾਲੀ ਲੈ ਕੇ ਆਏ ਆ, ਹਰ ਚੀਜ਼ ਮੁਹੱਈਆ ਕਰਾਉਣ ਡਏ ਆ। ਅਸੀਂ ਅੱਜ ਗਰਾਊਂਡ ਲੈਵਲ ਤੇ ਤੁਸੀਂ ਵੇਖਿਆ ਜੀ, ਕੱਲ ਜਿੱਥੇ ਨਹੀਂ ਜਾ ਸਕਦੇ, ਲਾਸਟ ਪਿੰਡ ਕੱਕੜ ਤੇ ਵੀ ਉੱਥੇ 11-11 ਫੁੱਟ ਪਾਣੀ, ਉੱਥੇ ਅੱਜ ਪਾਣੀ ਕੱਢਿਆ, ਉੱਥੇ ਵੀ ਪਾਣੀ ਮੁਹੱਈਆ ਕਰਾ ਕੇ ਆਏ ਆ।
ਤੇ ਹੋਰ ਪਾਰਟੀ ਵਾਲਾ ਆਇਆ ਕੋਈ ਨਜ਼ਰ ਤੁਹਾਨੂੰ?
ਕੋਈ ਦਿਖਿਆ ਜੀ ਕੋਈ? ਆਂਦੇ ਭਗਵੰਤ ਮਾਨ ਦਾ ਹੈਲੀਕਾਪਟਰ, ਮੈਨੂੰ ਤਾਂ ਦਿਖਿਆ ਨਹੀਂ ਉਹ ਵੀ ਕਿਤੇ। ਅਸੀਂ ਤੇ ਲੋਕਾਂ ਨੂੰ ਪੁੱਛਿਆ, ਆਂਦੇ ਉਹ ਤਾਂ ਲੱਭਾ ਹੀ ਨਹੀਂ ਕਿਤੇ।
ਲੱਗਦਾ ਨਹੀਂ ਵੀ ਬਾਦਲ ਸਾਹਿਬ ਨੂੰ ਲੋਕ ਪਸੰਦ ਕਰਦੇ ਆ?
ਬਾਦਲ ਸਾਹਿਬ ਨੇ ਵੇਖੋ ਜੀ ਕਿ ਕੱਲ ਇੱਕ ਲਫ਼ਜ਼ ਨਾਲ ਕਿਹਾ ਸੀ ਮਤਲਬ ਕਿ ਬੇੜੀਆਂ ਪਹੁੰਚਾ ਦਾਂਗੇ, ਸ਼ਾਮਾਂ ਤੱਕ ਬੇੜੀਆਂ ਅਵੇਲੇਬਲ ਕਰਾਤੀਆਂ, ਮੈਡੀਕਲ ਸਹੂਲਤਾਂ ਉੱਥੇ ਕੈਂਪ ਲਵਾ ਦਿੱਤੇ। ਬਾਦਲ ਸਾਹਿਬ ਨੇ ਜੋ ਕਿਹਾ ਉਹ ਕਰਤਾ, ਤੇ ਭਗਵੰਤ ਮਾਨ ਜੋ ਕਹਿੰਦਾ ਉਹ ਕਰਦਾ ਹੀ ਨਹੀਂ।
ਅੱਛਾ, ਹੈਲੀਕਾਪਟਰ ਵਾਲਾ ਦੇਖਿਆ ਤੁਸੀਂ ਵੀ? ਕਹਿੰਦੇ ਰਾਸ਼ਨ ਵੀ ਵੰਡੇ ਆ ਪਿੰਡਾਂ ਦੇ ਵਿੱਚ।
ਹੈਲੀਕਾਪਟਰ ਨੇ ਰਾਸ਼ਨ ਤੇ ਨਹੀਂ ਵੰਡਿਆ, ਲੋਕਾਂ ਦੀਆਂ ਤਰਪਾਲਾਂ ਜ਼ਰੂਰ ਪਾੜੀਆਂ ਉੱਤੋਂ ਸੁੱਟ ਸੁੱਟ ਕੇ।
ਅੱਛਾ।
ਵੇਖੋ ਜੀ, ਅਸੀਂ ਰਮਦਾਸ ਤੋਂ 11 ਕਿਲੋਮੀਟਰ ਅੱਗੇ ਬੈਠੇ ਆ, ਬਿਲਕੁਲ ਤੁਸੀਂ ਬੰਨ ਦੇ ਉੱਤੇ ਬੈਠੇ ਆ। ਇੱਥੇ ਤੱਕ ਸਰਕਾਰ ਦਾ ਕੋਈ ਵੀ ਜਿਹੜੀ ਆ ਰਿਆਇਤ, ਜਿਹੜੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਪਹੁੰਚੀ। ਤਿੰਨ ਬੰਦਿਆਂ ਨੂੰ ਜਦੋਂ ਅਸੀਂ ਇੱਥੇ ਆਉਣ ਡੇ ਸੀ ਅੱਜ ਪਾਣੀ ਦੀ ਸੇਵਾ ਲੈ ਕੇ, ਤਿੰਨ ਬੰਦੇ ਮਿਲੇ ਜਿਨ੍ਹਾਂ ਨੂੰ ਸੱਪ ਲੜ ਗਿਆ ਜੀ।
ਅੱਛਾ।
ਉਹ ਬੰਦੇ ਪਰਸਨਲ ਆਪਣੇ ਬਾਈਕ ਦੇ ਉੱਤੇ, ਮੋਟਰਸਾਈਕਲ ਦੇ ਉੱਤੇ ਆਪਣੇ ਜਿਨ੍ਹਾਂ ਨੂੰ ਸੱਪ ਲੜਿਆ ਉਹਨੂੰ ਲੈ ਕੇ 11 ਕਿਲੋਮੀਟਰ ਪਿੱਛੇ ਜਾਣ ਡੇ। ਕਿੱਥੇ ਆ ਪ੍ਰਸ਼ਾਸਨ? ਇਹ ਜਿਹੜੀ ਸਰਕਾਰ ਆ, ਇਹ ਸੋਸ਼ਲ ਮੀਡੀਆ ਤੋਂ ਬਣੀ ਹੋਈ ਸਰਕਾਰ ਆ ਤੇ ਇਹਨਾਂ ਨੂੰ ਲੱਗਦਾ ਕਿ ਸੋਸ਼ਲ ਮੀਡੀਆ ਤੇ ਹੀ ਅਸੀਂ ਜਿਹੜੀਆਂ ਇਹਨਾਂ ਨੇ ਆਪਣੀਆਂ ਵੀਡੀਓਜ਼ ਬਣਾ ਕੇ ਪਾ ਲੈਣੀਆਂ ਤੇ ਉਹਦੇ ਨਾਲ ਹੀ ਲੋਕਾਂ ਨੂੰ ਸਹਾਇਤਾ ਮਿਲ ਜਾਣੀ ਆ। ਪਰ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਸਿਚੁਏਸ਼ਨ ਬਹੁਤ ਜ਼ਿਆਦਾ ਡੇਂਜਰਸ ਆ। ਪਾਣੀ ਅਜੇ ਵੀ ਸਾਰੀਆਂ ਫਸਲਾਂ ਤਬਾਹ ਹੋ ਗਈਆਂ, ਪੀਣ ਲਈ ਲੋਕਾਂ ਦੇ ਪਾਣੀ ਨਹੀਂ ਹੈਗਾ। ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਪਹੁੰਚਣ ਡਿਆ। ਜਿੰਨੇ ਲੋਕਲ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਾਂ ਜਿਹੜੀਆਂ NGOs ਆ, ਉਹੀ ਲੋਕਾਂ ਦੀ ਹੈਲਪ ਕਰਨ ਡੀਆਂ ਵਾ। ਸਰਕਾਰ ਦਾ ਬੰਦਾ ਤੇ ਸਾਨੂੰ 4-5 ਦਿਨ ਹੋ ਗਿਆ ਫੀਲਡ ਦੇ ਵਿੱਚ, ਅਸੀਂ ਤੇ ਅਜੇ ਤੱਕ ਵੇਖਿਆ ਨਹੀਂ।
ਵਿਰੋਧੀ ਕਹਿੰਦੇ ਆ ਡਾਇਨਾਸੌਰ ਤੇ ਅਕਾਲੀ ਦਲ ਨਹੀਂ ਆਉਂਦੇ ਇੱਥੇ, ਆ ਅਕਾਲੀ ਦਲ ਹੀ ਲੱਗਿਆ ਪਿਆ ਕੰਮ ਕਰਾਉਣ।
ਨਹੀਂ ਨਹੀਂ ਸਰ, ਅਕਾਲੀ ਦਲ ਆਏ ਨੇ ਤੇ ਅਕਾਲੀ ਦਲ ਦੇ ਆਉਣ ਤੋਂ ਪਹਿਲਾਂ ਵੀ ਜਿਉਂ ਦੀ ਅਕਾਲੀ ਦਲ ਸਰਕਾਰ ਸੀ, ਕਿਸੇ ਨੂੰ ਵੀ, ਕਿਸੇ ਜ਼ਿਮੀਂਦਾਰ ਨੂੰ ਕਿਸੇ ਕਿਸਮ ਦੀ ਵੀ ਨਹੀਂ ਮੁਸ਼ਕਲ ਪਹੁੰਚੀ। ਪਰ ਜਿਹੜੀਆਂ ਹੁਣ ਦੀਆਂ ਸਰਕਾਰਾਂ ਆਈਆਂ ਨੇ, ਇਹ ਹੁਣ ਤੇ ਮੁਸ਼ਕਲਾਂ ਹੀ ਮੁਸ਼ਕਲਾਂ ਨੇ, ਹੋਰ ਮੁਸ਼ਕਲਾਂ ਤੋਂ ਬਗੈਰ ਕੁਝ ਨਹੀਂ ਹੈਗਾ।
ਅੱਛਾ, ਤੁਸੀਂ ਪਿੰਡ 'ਚ ਰਹਿਣ ਵਾਲੇ ਹੋ?
ਬਿਲਕੁਲ ਜੀ, ਪਿੰਡ 'ਚ ਰਹਿਣ ਵਾਲੇ ਆ। ਪਿੰਡ 'ਚ ਵੇਖੋ, ਅੱਜ ਤੋਂ 4 ਰੋਜ਼ ਹੋ ਗਏ ਨੇ ਹੜ੍ਹ ਫਿਰਦੇ ਨੂੰ। ਪਿੰਡ ਵਾਲੇ ਕੋਈ ਆ ਵੇਖੋ, ਅਕਾਲੀ ਦਲ ਦੇ ਸੰਯੋਗ ਨਾਲ ਕੁਝ ਹੋਰ ਵੀਰ ਵੀ ਆਏ ਨੇ ਜਿਨ੍ਹਾਂ ਸੇਵਾ ਕੀਤੀ ਆਣ ਕੇ, ਉਹਨਾਂ ਦੇ ਸੰਯੋਗ ਨਾਲ ਇੱਥੇ ਰਾਸ਼ਨ ਪਾਣੀ ਪਹੁੰਚਣ ਡਿਆ ਵਾ। ਬਾਕੀ ਜਿਹੜੀ ਹੈਲੀਕਾਪਟਰਾਂ ਦੀ ਰਹੀ ਗੱਲ, ਹੈਲੀਕਾਪਟਰ ਤੇ ਬਾਕੀ ਉੱਤੋਂ ਦੀ ਲੰਘ ਜਾਂਦੇ ਨੇ, ਕਿਸੇ ਦੇ ਨਿਆਣੇ ਉਡਾ ਦਿੰਦੇ ਨੇ ਤੇ ਕਿਸੇ ਦੀਆਂ ਤਰਪਾਲਾਂ ਉਡਾ ਦਿੰਦੇ ਨੇ।
ਅੱਛਾ, ਵੀ ਨਿਆਣੇ ਡਰਾਉਣ ਦਾ ਕੰਮ ਕਰਦੇ ਆ ਉਹ।
ਬਿਲਕੁਲ ਜੀ। ਨਿਆਣੇ ਡਰਾਉਣ, ਨਿਆਣੇ ਸੋਚਦੇ ਨੇ ਵੀ ਹੈਲੀਕਾਪਟਰ ਕੋਈ ਸੁੱਟਣ ਆਇਆ ਵਾ, ਉੱਤੋਂ ਇਸ਼ਾਰੇ ਮਾਰਦੇ ਨੇ, ਹੈਲੀਕਾਪਟਰ ਜਦੋਂ ਨੀਵਾਂ ਹੁੰਦਾ ਵਾ ਤੇ ਨਿਆਣੇ ਦੀ ਚਕਾਈ ਤਾਂਹ ਨੂੰ ਹੋ ਜਾਂਦੀ ਹੈ।
ਅੱਛਾ, ਤੇ ਅਕਾਲੀ ਦਲ ਆ ਰਿਹਾ ਫਿਰ ਉਹਨੇ ਦਿਨਾਂ ਤੋਂ ਹੈ?
ਹਾਂਜੀ। ਅਕਾਲੀ ਦਲ ਭਾਜੀ ਆ ਰਿਹਾ ਜੀ, ਆ ਰਿਹਾ ਜੀ।
ਤਾਂ ਕਿਵੇਂ ਲੱਗਦਾ ਵੀ ਜਿਹੜੇ ਵੋਟਾਂ ਪਾਉਂਦੇ ਹੋ, ਉਮੀਦਾਂ ਤੇ ਖਰਾ ਉਤਰਿਆ ਕੋਈ
ਭਾਜੀ ਵੋਟਾਂ ਪਾ ਕੇ ਤਾਂ ਅਸੀਂ ਨੁਕਸਾਨ ਹੀ ਕੀਤਾ ਜੀ, ਆਪਣਾ ਵੀ ਨੁਕਸਾਨ ਸਾਡਾ ਹੋ ਗਿਆ।
ਹੈ?
ਕਿੰਨਾ ਤੁਹਾਡੇ ਸਾਹਮਣੇ ਕਿੰਨਾ ਨੁਕਸਾਨ ਹੋ ਗਿਆ। ਇਹਦਾ ਨੁਕਸਾਨ ਤਾਂ ਹੁਣ ਇਸ ਟਾਈਮ ਤੇ ਜ਼ਿਮੀਂਦਾਰ ਹੀ ਜ਼ਿੰਮੇਵਾਰ ਹੋਇਆ ਨਾ ਕਿ ਆਪਣਾ ਨੁਕਸਾਨ ਦਾ। ਸਰਕਾਰ ਤੇ ਨਹੀਂ ਨਾ ਪਹੁੰਚੀ ਆਣ ਕੇ ਕੋਈ। ਵੇਖੋ, ਪੱਕੀਆਂ ਫਸਲਾਂ ਜਿਹੜੀਆਂ ਨੇ ਉਹਦਾ ਬੇੜਾ ਗਰਕ ਹੋ ਗਿਆ। ਇੱਕ ਧੰਨ ਜਿਗਰਾ ਜ਼ਿਮੀਂਦਾਰ, ਹੁਣ ਜ਼ਿਮੀਂਦਾਰ ਕਰੇਗੀ ਵਿਚਾਰਾ? ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਹੁਣ ਕਰੇਗੀ ਜ਼ਿਮੀਂਦਾਰ?
ਕਹਿੰਦੇ ਪਸ਼ੂ ਡੰਗਰ ਮਰੇ ਤਾਂ ਮੁਆਵਜ਼ਾ ਦੇਵਾਂਗੇ ਹੈ।
ਨਾ ਜੀ, ਕੁਛ ਨਹੀਂ ਜੀ। ਪਰ ਜਿਹੜੇ ਮਰਿਆਂ ਦੀ ਗੱਲ ਛੱਡੋ, ਜਿੰਦਿਆਂ ਨੂੰ ਕੱਖ ਮਿਲਣ ਡਿਆ। ਮਰਿਆਂ ਦੀ ਤੁਸੀਂ ਗੱਲ ਛੱਡ ਦਿਓ, ਮੁਆਵਜ਼ੇ ਦੀ ਗੱਲ ਛੱਡ ਦਿਓ, ਇਹਨਾਂ ਨੂੰ ਚੂਰੀ ਤੱਕ, ਕੋਈ ਹਰੇ ਤੱਕ, ਇੱਥੇ ਡੀਜ਼ਲ ਦੀ ਵੀ ਸਮੱਸਿਆ ਵਾ। ਵੇਖੋ, ਆਪ ਆਪਣੇ ਖਰਚੇ ਜਿਹੜੇ ਥੋੜ੍ਹੇ ਬਹੁਤ ਤੇਲ ਹੈਗੇ ਉਹ ਅਸੀਂ ਫੂਕ ਚੁੱਕੇ ਹਾਂ।
ਕਿਹਨੇ ਕਿਹਨੇ ਪਹੁੰਚ ਕੀਤੀ ਫਿਰ ਇੱਥੇ?
ਇੱਥੇ ਵੀਰ ਜੀ ਹੈ ਟਾਈਮ ਤੇ ਜਿਹੜੀ ਆ ਟਰਾਲੀ ਖਲੋਤੀ ਅਕਾਲੀ ਦਲ ਦੇ ਝੰਡੇ ਤੇ ਲੱਗੀ ਏ, ਉਹੀ ਖਲੋਤੀ ਏ, ਹੋਰ ਦੂਜੀ ਤੀਜੀ ਟਰਾਲੀ ਆਪਾਂ ਕੋਈ ਵੇਖੀ ਨਹੀਂ ਆਣ ਕੇ।
ਅੱਛਾ, ਫਿਰ ਜਿਹੜੀ ਗੱਲ ਬਾਦਲ ਸਾਹਿਬ ਕਹਿੰਦੇ ਵੀ ਲੋਕਾਂ ਤੱਕ ਅਸੀਂ ਪਹੁੰਚ ਕਰਾਂਗੇ, ਉਹ ਕਰਤੀ ਤੁਸੀਂ?
ਵੇਖੋ ਜੀ, ਅਸੀਂ ਬਾਦਲ ਸਾਹਿਬ ਨੇ ਜੋ ਕਿਹਾ ਅਸੀਂ ਕੀਤਾ। ਬਾਦਲ ਸਾਹਿਬ ਨੇ ਅੱਜ ਤੱਕ ਜੋ ਵੀ ਕੀਤਾ ਵਾ ਉਹ ਸਾਰਾ ਉਹ ਕੀਤਾ, ਸਿਰਫ ਲੋਕਾਂ ਨੇ ਟਰੋਲ ਬਣਾਇਆ। ਉਹ ਬੰਦਾ ਜੋ ਕਹਿੰਦਾ ਸਰਕਾਰ ਤੋਂ ਬਾਅਦ ਉਹ ਹਰ ਚੀਜ਼ ਪੂਰੀ ਕਰਨ ਡਿਆ।
ਅੱਛਾ, ਜੇ ਕਿਤੇ ਅਕਾਲੀ ਦਲ ਦੀ ਸਰਕਾਰ ਹੁੰਦੀ ਅੱਜ ਦੇ ਸਮੇਂ ਤਾਂ ਉਹਨਾਂ ਵੱਲੋਂ ਕੀ ਪ੍ਰਬੰਧ ਲੱਗਦੇ ਸੀਗੇ ਹੁਣ?
ਮੈਂ ਨਾ ਅਕਾਲੀ ਦਲ ਦੀ ਸਰਕਾਰ ਹੁੰਦੀ, ਮਾਝੇ ਦਾ ਜਰਨੈਲ ਬਾਹਰ ਹੁੰਦਾ ਤੇ ਉਹਨੇ ਲੋਕਾਂ ਦੇ ਵਿੱਚ ਹੋਣਾ ਸੀ।
ਠੀਕ ਹੈ, ਉਹਨੇ ਹਰ ਇੱਕ ਚੀਜ਼ ਮੁਹੱਈਆ ਕਰਵਾਉਣੀ। ਗੱਲ ਤੇ ਅੱਜ ਮਾਝੇ ਦਾ ਜਰਨੈਲ ਵੀ ਅੰਦਰ ਆ। ਸਰਕਾਰ ਨੇ ਮਤਲਬ ਉਹ ਸਰਕਾਰ ਦੇ ਉਲਟ ਮੁੱਦੇ ਚੁੱਕਦਾ ਸੀ, ਬੋਲਦਾ ਸੀ, ਉਹਦੇ ਕਰਕੇ ਉਹਨੂੰ ਅੰਦਰ ਭੇਜਤਾ। ਅੱਜ ਜੋ ਹਾਲਾਤ ਆ, ਕੋਈ ਸਰਕਾਰ ਦੇ ਉਲਟ ਬੋਲਣ ਨਹੀਂ ਡਿਆ।
ਅੱਛਾ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਲੋਕ ਕਹਿੰਦੇ ਵੀ ਆਉਂਦੇ ਆ ਸਰਕਾਰ ਦੇ ਪ੍ਰਸ਼ਾਸਨ ਦੇ ਨੁਮਾਇੰਦੇ ਕੋਈ?
ਤੁਹਾਡੇ ਸਾਹਮਣੇ ਹੀ ਕਿਹੜਾ ਆਇਆ ਜੀ? ਕੋਈ ਨਹੀਂ ਆਉਂਦਾ ਜੀ, ਸਿਰਫ ਇੱਕ ਹਵਾ 'ਚ ਗੱਲਾਂ ਵਾ।
ਅੱਛਾ, ਚੁਟਕਲੇ ਚੱਲਦੇ ਇਕੱਲੇ।
ਪੂਰੇ ਜ਼ੋਰਾਂ ਤੇ ਚੱਲਣ ਡੇ ਆ ਜੀ।
ਹਾਂਜੀ,
ਸਵੇਰ ਦੇ ਤੁਸੀਂ ਨਾਲ ਹੀ ਜੇ, ਕਿੰਨੇ ਪਿੰਡ ਘੁੰਮ ਲਏ ਆਪਾਂ? ਘੱਟੋ ਘੱਟ 10 ਪਿੰਡ ਘੁੰਮ ਲਏ।
ਤੇ ਕੋਈ ਨਹੀਂ ਲੱਗਦਾ?
ਕੋਈ ਨਹੀਂ, ਕੋਈ ਨਹੀਂ। ਵੇਖਿਆ ਹੀ ਆ ਤੁਸੀਂ, ਕੋਈ ਮਿਲਿਆ ਆਪਾਂ ਨੂੰ?
ਫਿਰ ਆਪਾਂ ਐਂ ਕਹਿ ਦਈਏ ਵੀ ਅਕਾਲੀ ਦਲ ਕਿਉਂ ਲੱਗਿਆ ਪਿਆ ਹੈ ਕਿ ਮਤਲਬ?
ਅਕਾਲੀ ਦਲ ਭਾਜੀ ਪੰਜਾਬ ਦੀ ਖੇਤਰੀ ਪਾਰਟੀ ਆ, ਲੋਕਾਂ ਦੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਉਹਨੂੰ ਦਰਦ ਆ। ਇਹ ਦਿੱਲੀ ਦੀਆਂ ਪਾਰਟੀਆਂ, ਇਹਨਾਂ ਨੂੰ ਕੀ ਦਰਦ ਆ? ਗੱਲ ਤੇ ਇਹ ਨਾ, ਇਹਨਾਂ ਨੇ ਆਉਣਾ, ਵੋਟਾਂ ਪਾਉਣੀਆਂ, ਦਿੱਲੀ ਚੱਲ ਜਾਣਾ, ਦਿੱਲੀੋਂ ਸਰਕਾਰਾਂ ਚੱਲਣੀਆਂ। ਪੰਜਾਬ ਦੀ ਖੇਤਰੀ ਪਾਰਟੀ ਤੇ ਪੰਜਾਬ ਤੋਂ ਚੱਲਣੀ ਆ।
ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਵਾਲੇ ਸੇਵਾ ਕਰਦੇ ਫਿਰਦੇ ਆ, ਉੱਥੇ ਹੀ ਪਿੰਡ ਵਾਲੇ ਕਹਿੰਦੇ ਵੀ ਹੋਰ ਪਾਰਟੀ ਸਾਡੇ ਕੋਲ ਨਹੀਂ ਪਹੁੰਚੀ। ਸਿਰਫ ਹੈਲੀਕਾਪਟਰ ਆਉਂਦਾ ਹੈ, ਬੱਚਿਆਂ ਨੂੰ ਡਰਾ ਜਾਂਦਾ ਹੈ, ਬੱਚਿਆਂ ਨਾਲ ਝੇਡਾਂ ਹੋ ਰਹੀਆਂ ਤੇ ਤਰਪਾਲਾਂ ਪਾੜ ਜਾਂਦੇ ਆ। ਕੋਈ ਸੁਵਿਧਾ ਦੇ ਨਾਂ ਤੇ ਕੋਈ ਚੀਜ਼ ਸਾਨੂੰ ਨਹੀਂ ਮਿਲੀ ਤੇ ਸ਼੍ਰੋਮਣੀ ਅਕਾਲੀ ਦਲ ਉਸ ਦਿਨ ਤੋਂ ਸਾਡੇ ਵਿੱਚ ਹਰ ਇੱਕ ਪਿੰਡ ਤੱਕ ਪਹੁੰਚ ਕਰ ਰਿਹਾ ਕਿਸੇ ਵੀ ਸਹੂਲਤ ਦੀ। ਜਿਹੜੀ ਸਹੂਲਤ ਇਹਨਾਂ ਲੋਕਾਂ ਨੂੰ ਚਾਹੀਦੀ ਹੈ, ਪਿੰਡ ਵਾਲਿਆਂ ਨੂੰ ਚਾਹੀਦੀ ਹੈ, ਜ਼ਿੰਮੇਵਾਰੀ ਬਣਦੀ ਸੀ ਸਰਕਾਰ ਦੀ, ਪ੍ਰਸ਼ਾਸਨ ਦੀ, ਪਰ ਜ਼ਿੰਮੇਵਾਰੀ ਨਾ ਸਮਝਦੇ ਹੋਏ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਿਹੜੀ ਹੈ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਹੁਣ ਦੇਖਣਾ ਵੀ ਸਰਕਾਰ ਕਦੋਂ ਜਾਗਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।